ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਅਪਡੇਟ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ ਸਿਲੇਬਸ ਦੀ, ਕਿ ਕਦੋਂ ਤੱਕ ਜਿਹੜਾ ਸਿਲੇਬਸ ਹੈ ਆਏਗਾ। ਦੂਜੀ ਗੱਲ, ਬਹੁਤ ਸਾਰੇ ਕੈਂਡੀਡੇਟਸ ਦੀ ਡਿਮਾਂਡ ਆ ਰਹੀ ਸੀ ਕਿ ਕਿੱਥੋਂ ਤਿਆਰੀ ਕਰੀਏ, ਬੈਸਟ ਬੁੱਕਸ ਕਿਹੜੀਆਂ ਨੇ ਜਿੱਥੋਂ ਪੇਪਰ ਏ ਦੀ ਘਰੇ ਬੈਠੇ ਆਪਾਂ ਤਿਆਰੀ ਕਰ ਸਕਦੇ ਹਾਂ, ਉਸ 'ਤੇ ਇੱਕ ਸੈਪਰੇਟ ਵੀਡੀਓ ਬਣਾਈ ਜਾਵੇ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੋਹਾਂ ਪੁਆਇੰਟਸ ਨੂੰ ਲੈ ਕੇ ਗੱਲ ਕਰਨ ਵਾਲੇ ਹਾਂ ਜੀ। ਤਾਂ ਆਓ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜੀ ਕਦੋਂ ਤੱਕ ਆਏਗਾ ਸਿਲੇਬਸ। ਤਾਂ ਇਹ ਇਹਨਾਂ ਦੀ ਆਫੀਸ਼ੀਅਲ ਸਾਈਟ ਹੈ ਜੀ, ਥੋੜ੍ਹੀ ਦੇਰ ਪਹਿਲਾਂ ਹੀ ਆਪਾਂ ਨੇ ਚੈੱਕ ਕੀਤੀ ਹੈ। ਤਾਂ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ 'ਤੇ ਜਿਹੜਾ ਸਿਲੇਬਸ ਹੈ ਬਹੁਤ ਜਲਦ ਆਉਣ ਵਾਲਾ ਹੈ। ਜਿਹੜੀ ਆਪਣੀ ਸਟੇਟ ਕਮੇਟੀ ਹੈ, ਉਹਨਾਂ ਨੇ ਡਿਪਾਰਟਮੈਂਟ ਨਾਲ ਕੱਲ੍ਹ ਜਾ ਕੇ ਜਿਹੜੀ ਹੈ ਸਿਲੇਬਸ ਦੀ ਮੰਗ ਵੀ ਰੱਖੀ ਹੈ ਕਿ ਸਿਲੇਬਸ ਜਿਹੜਾ ਜਾਰੀ ਕੀਤਾ ਜਾਵੇ, ਠੀਕ ਹੈ। ਇਹ ਵੀ ਹੋ ਸਕਦਾ ਕਿ ਅੱਜ ਹੀ ਤੁਹਾਨੂੰ ਸਿਲੇਬਸ ਦੇਖਣ ਨੂੰ ਮਿਲ ਜੇ। ਜੇਕਰ ਅੱਜ ਸਿਲੇਬਸ ਨਹੀਂ ਦੇਖਣ ਨੂੰ ਮਿਲਦਾ, ਤਾਂ ਇੰਨੀ ਕੁ ਤਾਂ ਜ਼ਰੂਰ ਸ਼ਿਓਰਟੀ ਹੈ ਕਿ ਇਸ ਹਫਤੇ ਜਿਹੜਾ 5994 ਦਾ ਸਿਲੇਬਸ ਜਿਹੜਾ ਜ਼ਰੂਰ ਇਹਨਾਂ ਦੀ ਆਫੀਸ਼ੀਅਲ ਸਾਈਟ 'ਤੇ ਦੇਖਣ ਨੂੰ ਮਿਲੇਗਾ ਤੁਹਾਨੂੰ, ਇਹਨਾਂ ਦੀ ਆਫੀਸ਼ੀਅਲ ਸਾਈਟ 'ਤੇ, ਠੀਕ ਹੈ ਜੀ। ਤਾਂ ਇਸ ਕਰਕੇ ਜਿਹੜੇ ਕੈਂਡੀਡੇਟਸ ਲਗਾਤਾਰ ਕਮੈਂਟਸ ਕਰ ਰਹੇ ਸਨ ਕਿ ਕਦੋਂ ਤੱਕ ਆਏਗਾ, ਤਾਂ ਉਹ ਜਿਹੜੇ ਆ ਜਿੱਥੇ ਇੰਨਾ ਸਬਰ ਕੀਤਾ, ਥੋੜ੍ਹਾ ਜਿਹਾ ਹੋਰ ਸਹੀ, ਜਲਦੀ ਹੀ ਤੁਹਾਨੂੰ ਜਿਹੜਾ ਸਿਲੇਬਸ ਹੈ ਇਹਨਾਂ ਦੀ ਆਫੀਸ਼ੀਅਲ ਸਾਈਟ 'ਤੇ ਦੇਖਣ ਨੂੰ ਮਿਲਣ ਵਾਲਾ ਹੈ। ਦੂਜੀ ਗੱਲ, ਜਿਹੜੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਦੁਬਾਰਾ ਔਨਲਾਈਨ ਅਪਲਾਈ ਹੋਏਗਾ ਜਾਂ ਨਹੀਂ ਪੇਪਰ ਇਹਦੇ ਲਈ, ਤਾਂ ਦੇਖੋ, ਹੋ ਸਕਦਾ ਕਿ ਦੁਬਾਰਾ ਔਨਲਾਈਨ ਅਪਲਾਈ ਕਰਵਾਇਆ ਵੀ ਜਾਵੇ, ਲੇਕਿਨ ਇਹਦੇ ਚਾਂਸਿਸ ਬਹੁਤ ਘੱਟ ਨੇ। ਜਿਹੜਾ ਤੁਹਾਡਾ ਪੁਰਾਣਾ ਰਜਿਸਟ੍ਰੇਸ਼ਨ ਨੰਬਰ ਹੈ, ਉਹਦੇ ਬਿਹਾਫ 'ਤੇ ਹੋ ਸਕਦਾ ਕਿ ਤੁਹਾਨੂੰ ਨਵੇਂ ਰੋਲ ਨੰਬਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਜਾਣ, ਠੀਕ ਹੈ। ਬਾਕੀ ਇਹਨਾਂ ਗੱਲਾਂ ਦੀ ਤਾਂ ਦੇਖੋ, ਜੋ ਵੀ ਜਿਹੜੇ ਤੁਹਾਡੇ ਡਾਊਟਸ ਨੇ, ਇਹਨਾਂ ਪੁਆਇੰਟਸ ਨੂੰ ਤਾਂ ਆਪਾਂ ਤਾਂ ਹੀ ਡਿਸਕਸ ਕਰ ਸਕਦੇ ਹਾਂ ਜੇਕਰ ਡਿਪਾਰਟਮੈਂਟ ਵੱਲੋਂ ਕੋਈ ਨੋਟਿਸ ਜਾਂ ਕੋਈ ਨੋਟੀਫਿਕੇਸ਼ਨ ਜਾਰੀ ਹੋਵੇ ਇਹਦੇ ਰਿਗਾਰਡਿੰਗ, ਹੈ ਨਾ। ਤਾਂ ਹਾਲੇ ਤੱਕ ਤਾਂ ਦੇਖੋ ਰੋਲ ਨੰਬਰ ਦੇ ਰਿਲੇਟਡ ਕੁਛ ਵੀ ਜਿਹੜੀ ਇਨਫੋਰਮੇਸ਼ਨ ਹਾਲੇ ਨਹੀਂ ਆਈ ਹੈਗੀ। ਸਭ ਤੋਂ ਪਹਿਲਾਂ ਮੇਨ ਚੀਜ਼ ਹੈ ਕਿ ਪੇਪਰ ਕੰਡਕਟ ਕਰਵਾ ਲਿਆ ਜਾਵੇ, ਉਸ ਤੋਂ ਬਾਅਦ ਹੀ ਆਪਾਂ ਗੱਲ ਕਰ ਸਕਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜਾ ਨੈਕਸਟ ਪ੍ਰੋਸੈਸ ਆ ਉਹ ਚੱਲਣ ਵਾਲਾ ਹੈ, ਠੀਕ ਹੈ। ਹੁਣ ਆਪਾਂ ਗੱਲ ਕਰ ਲਈਏ ਜੀ ਬੈਸਟ ਬੁੱਕਸ ਦੀ ਕਿ ਪੇਪਰ ਏ ਦੀ ਤਿਆਰੀ ਤੁਸੀਂ ਕਿੱਥੋਂ ਕਰ ਸਕਦੇ ਹੋ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਪੰਜਾਬੀ ਵਿਸ਼ੇ ਦੀ, ਠੀਕ ਹੈ, ਪੰਜਾਬੀ ਪੇਪਰ ਏ ਹੈ, ਆਪਾਂ ਨੂੰ ਪਤਾ ਹੈ ਕਿ 50% ਜਿਹੜੇ ਮਾਰਕਸ ਨੇ ਉਹ ਕੁਆਲੀਫਾਈ ਕਰਨੇ ਇਸ ਦੇ ਵਿੱਚ ਲਾਜ਼ਮੀ ਨੇ, ਠੀਕ ਹੈ। ਤਾਂ ਇਸ ਦੇ ਵਿੱਚ ਦੇਖੋ, ਜਿਹੜਾ ਆਪਣਾ ਸਿਲੇਬਸ ਹੈ ਪੁਰਾਣਾ ਵਾਲਾ, ਉਹ ਤਾਂ ਕੁਐਸ਼ ਹੋ ਚੁੱਕਿਆ, ਖਤਮ ਕਰ ਦਿੱਤਾ ਗਿਆ ਹੈ, ਠੀਕ ਹੈ। ਜੇ ਆਪਾਂ ਨਵੇਂ ਸਿਲੇਬਸ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਜਿਹੜਾ ਜ਼ਿਆਦਾਤਰ ਪਾਰਟ ਰਹਿਣ ਵਾਲਾ ਉਹ ਰਹੂਗਾ ਜੀ ਗ੍ਰਾਮਰ ਦਾ, ਠੀਕ ਹੈ। ਗ੍ਰਾਮਰ ਦਾ ਜ਼ਿਆਦਾ ਪਾਰਟ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ ਹੁਣ ਜਿਹੜਾ ਇਹ ਗ੍ਰਾਮਰ ਵਾਲਾ ਪਾਰਟ ਹੈ, ਇਹ ਤੁਸੀਂ ਕਰ ਸਕਦੇ ਹੋ ਜੀ 10th ਦੀ PSEB, ਜਿਹੜੀ ਆਪਣੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਬੁੱਕ ਹੈ ਨਾ 10th ਦੀ, ਉਹਦੇ ਵਿੱਚੋਂ ਤੁਸੀਂ ਕਵਰ ਕਰ ਸਕਦੇ ਹੋ। ਜੇਕਰ ਤੁਸੀਂ ਬੁੱਕ ਤੋਂ ਨਹੀਂ ਕਰਨਾ ਚਾਹੁੰਦੇ ਤਾਂ ਪੂਰੀ ਦੀ ਪੂਰੀ 10th class ਦੀ ਜਿਹੜੀ ਪੰਜਾਬੀ ਗ੍ਰਾਮਰ ਦੀ ਬੁੱਕ ਹੈ, ਉਹ ਮੈਂ ਤੁਹਾਨੂੰ ਸਿਰਫ ਇੱਕ ਵੀਡੀਓ ਦੇ ਵਿੱਚ ਕਵਰ ਕਰਾਈ ਹੋਈ ਹੈ ਸਾਰੀ ਪੰਜਾਬੀ ਗ੍ਰਾਮਰ। ਮੈਰਾਥਨ ਕਲਾਸ ਹੈ, 2.5 ਘੰਟੇ ਦੀ ਕਲਾਸ ਹੈ, ਉਹਦੇ ਵਿੱਚ ਮੈਂ ਤੁਹਾਨੂੰ ਸਾਰੀ ਜਿਹੜੀ ਹੈ ਪੂਰੀ ਗ੍ਰਾਮਰ ਉਸ ਬੁੱਕ ਦੀ ਕਰਵਾ ਚੁੱਕੀ ਹਾਂ ਆਲਰੇਡੀ, ਠੀਕ ਹੈ। ਜਿਹੜੇ ਟੋਪਿਕ ਨੇ ਪੰਜਾਬੀ ਭਾਸ਼ਾ ਉਪਭਾਸ਼ਾਵਾਂ ਹੋ ਗਿਆ, ਖੰਡੀ ਧੁਨੀਆਂ ਹੋ ਗਿਆ, ਇਹ ਸਾਰੇ ਮੈਂ ਤੁਹਾਨੂੰ ਆਲਰੇਡੀ ਅਲੱਗ ਸੈਪਰੇਟ ਵੀਡੀਓ ਦੇ ਵਿੱਚ ਕਵਰ ਕਰਾ ਚੁੱਕੀ ਹਾਂ। ਉਹਨਾਂ ਵੀਡੀਓਜ਼ ਦੇ ਜੇਕਰ ਤੁਸੀਂ ਦੇਖਦੇ ਹੋ ਉਹਨਾਂ ਵੀਡੀਓਜ਼ ਨੂੰ, ਤਾਂ ਤੁਹਾਨੂੰ ਅਲੱਗ ਤੋਂ ਕੋਈ ਵੀ ਬੁੱਕ ਜਿਹੜੀ ਉਹ ਦੇਖਣ ਦੀ ਲੋੜ ਨਹੀਂ ਪੈਣੀ, ਕਿਉਂਕਿ ਮੇਰੀ ਪੂਰੀ ਕੋਸ਼ਿਸ਼ ਸੀ ਕਿ ਸਾਰਾ ਤੁਹਾਨੂੰ ਜਿਹੜਾ ਜਿੰਨਾ ਵੀ ਇੱਕ ਟੋਪਿਕ ਆਪਾਂ ਕਵਰ ਕਰਦੇ ਹਾਂ, ਸਿਰਫ ਆਪਾਂ ਇੱਕ ਵੀਡੀਓ ਦੇ ਵਿੱਚ ਹੀ ਕਵਰ ਕਰੀਏ। ਤਾਂ ਇਸ ਕਰਕੇ ਜੇਕਰ ਤੁਸੀਂ ਉਹ ਟੋਪਿਕ ਕਵਰ ਕਰਨਾ ਚਾਹੁੰਦੇ ਹੋ ਤਾਂ ਉਹਦੇ ਲਈ ਤਾਂ ਵੀਡੀਓਜ਼ ਸਫੀਸ਼ੀਐਂਟ ਨੇ। ਜੇਕਰ ਤੁਸੀਂ ਵੀਡੀਓਜ਼ ਤੋਂ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ 10th class ਦੀ PSEB ਦੀ ਪੰਜਾਬੀ ਦੀ ਬੁੱਕ ਪੜ੍ਹ ਸਕਦੇ ਹੋ, ਠੀਕ ਹੈ। ਇਸ ਤੋਂ ਬਿਨਾਂ ਪਲੱਸ 2 ਕਲਾਸ ਦੀ ਇੱਕ ਬੁੱਕ ਹੈਗੀ ਹੈ ਜੀ, ਜਿਹੜੀ ਹੈਗੀ ਹੈ ਪੰਜਾਬੀ ਭਾਸ਼ਾ ਬੋਧ, ਠੀਕ ਹੈ। ਉਸ ਦੇ ਵਿੱਚ ਬਹੁਤ ਡੀਪਲੀ ਜਿਹੜੀਆਂ ਉਪਭਾਸ਼ਾਵਾਂ ਦਿੱਤੀਆਂ ਗਈਆਂ ਨੇ, ਉਸ ਨੂੰ ਵੀ ਤੁਸੀਂ ਪੜ੍ਹ ਸਕਦੇ ਹੋ। ਉਸ ਦੇ ਵਿੱਚ ਵੀ ਪੰਜਾਬੀ ਦਾ ਬਹੁਤ ਜ਼ਿਆਦਾ ਪਾਰਟ ਜਿਹੜਾ ਦੇਖਣ ਨੂੰ ਮਿਲੇਗਾ ਕਿ ਪੰਜਾਬੀ ਦਾ ਇਤਿਹਾਸ ਕੀ ਰਿਹਾ ਹੈ, ਪੰਜਾਬੀ ਭਾਸ਼ਾ ਦੀ ਬਣਤਰ ਕੀ ਹੈ, ਤਾਂ ਉਹ ਤੁਹਾਨੂੰ ਪਲੱਸ 2 ਦੀ ਜਿਹੜੀ PSEB ਦੀ ਬੁੱਕ ਹੈ ਉਹਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ, ਠੀਕ ਹੈ ਜੀ। ਤਾਂ ਇਹ ਦੋ ਬੁੱਕਸ ਨੇ ਜਿਹੜੀ ਮੈਂ ਤੁਹਾਨੂੰ ਮੇਨਲੀ ਰਿਕਮੈਂਡ ਕਰੂੰਗੀ ਕਿ ਤੁਸੀਂ ਇਹਨਾਂ ਨੂੰ ਜਿਹੜਾ ਜ਼ਰੂਰ ਪ੍ਰੈਫਰੈਂਸ ਦਿਓ, ਇਹਨਾਂ ਨੂੰ ਜ਼ਰੂਰ ਜਿਹੜਾ ਤੁਸੀਂ ਕਵਰ ਕਰੋ, ਠੀਕ ਹੈ। ਇਹ ਤੋਂ ਬਿਨਾਂ ਜੇਕਰ ਤੁਸੀਂ ਇਹਨੂੰ ਤਰੀਕੇ ਨਾਲ ਡੀਪਲੀ ਪੂਰਾ ਕਵਰ ਕਰ ਲਓ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਪੇਪਰ ਏ ਕੁਆਲੀਫਾਈ ਹੋਣ ਤੋਂ ਜਿਹੜਾ ਹੈ ਉਹ ਰਹਿ ਸਕਦਾ ਹੈ, ਠੀਕ ਹੈ। ਬਹੁਤ ਹੀ ਵਧੀਆ ਤੁਸੀਂ ਤਿਆਰੀ ਇਹਨਾਂ ਬੁੱਕਸ ਤੋਂ ਕਰ ਸਕਦੇ ਹੋ। ਬਾਕੀ ਮੋਰ ਅਪਡੇਟਸ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਬੈਸਟ ਕਲਾਸਿਸ ਆਪਾਂ ਬਿਨਾਂ ਕਿਸੇ ਫੀਸ ਤੋਂ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਹਾਂ। ਤੁਸੀਂ ਪਿਛਲੀਆਂ ਕਲਾਸਿਸ ਵੀ ਦੇਖ ਸਕਦੇ ਹੋ, ਜਦੋਂ ਆਪਾਂ ਨੇ ETT 5994 ਦੀ ਤਿਆਰੀ ਕਰਵਾਈ ਸੀ ਬਿਲਕੁਲ ਫ੍ਰੀ ਆਫ ਕੋਸਟ, ਠੀਕ ਹੈ। ਉਹ ਵੀ ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਤਿਆਰੀ ਆਪਾਂ ਨੇ ਇਸ ਚੈਨਲ 'ਤੇ ਜਿਹੜੀ ਕਰਵਾਈ ਹੋਈ ਹੈ। ਅਤੇ ਇਸ ਦੇ ਨਾਲ ਹੀ ਹੁਣ ਵੀ ਆਪਾਂ ਪੇਪਰ ਏ ਦੀ ਤਿਆਰੀ ਬਿਨਾਂ ਕਿਸੇ ਫੀਸ ਤੋਂ ਜਿਹੜੀ ਆਪਣੇ YouTube channel 'ਤੇ ਕਰਵਾ ਰਹੇ ਹਾਂ, ਤਾਂ ਉਹਨਾਂ ਕਲਾਸਿਸ ਨੂੰ ਜ਼ਰੂਰ ਰੈਗੂਲਰ ਬੇਸ 'ਤੇ ਅਟੈਂਡ ਕਰੋ, ਠੀਕ ਹੈ। ਉਹਦੇ ਵਿੱਚ ਆਪਾਂ ਹਰ ਪ੍ਰਕਾਰ ਦੇ ਜਿਹੜੇ ਟੋਪਿਕਸ ਨੇ ਕੋਸ਼ਿਸ਼ ਕਰ ਰਹੇ ਹਾਂ ਕਿ ਡੀਪਲੀ ਤਰੀਕੇ ਨਾਲ ਜਿਹੜੀ ਆਪਾਂ ਕਵਰ ਕਰੀਏ, ਠੀਕ ਹੈ। ਤਾਂ I hope ਤੁਹਾਡੇ ਹਰ ਪ੍ਰਕਾਰ ਦੇ ਡਾਊਟਸ ਜਿਹੜੇ ਨੇ ਕਲੀਅਰ ਹੋ ਗਏ ਹੋਣੇ। ਬਾਕੀ ਜੇਕਰ ਤੁਹਾਡਾ ਕੋਈ ਵੀ ਸਵਾਲ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਜੀ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ। ਲਿੰਕ ਜਿਹੜਾ ਟੈਲੀਗ੍ਰਾਮ ਗਰੁੱਪ ਦਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਠੀਕ ਹੈ ਜੀ। ਤਾਂ ਜਦੋਂ ਹੀ ਇਹਨਾਂ ਦੀ ਆਫੀਸ਼ੀਅਲ ਸਾਈਟ 'ਤੇ ਸਿਲੇਬਸ ਦੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜ਼ਰੂਰ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਇੱਕ ਗੱਲ ਜ਼ਰੂਰ ਹੈ ਕਿ ਇਸ ਹਫਤੇ ਜ਼ਰੂਰ ਸਿਲੇਬਸ ਤੁਹਾਨੂੰ ਦੇਖਣ ਨੂੰ ਮਿਲੇਗਾ ਹੀ ਮਿਲੇਗਾ, ਠੀਕ ਹੈ। ਡਿਪਾਰਟਮੈਂਟ ਵੱਲੋਂ ਜਿਹੜਾ ਜਲਦੀ ਸਿਲੇਬਸ ਜਾਰੀ ਹੋਣ ਵਾਲਾ ਹੈ ਜੀ। ਅਤੇ ਇਸ ਦੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੀ ਅੱਜ ਦੀ ਵੀਡੀਓ, ਠੀਕ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.